ਥੋੜ੍ਹਾ ਜਿਹਾ ਦੇਸੀ ਘਿਓ ਲਿਆ ਹੋਇਆ, ਪੀਲੇ ਰੰਗ ਦਾ, ਗਾਂ ਦੇ ਦੁੱਧ ਦਾ ਘਿਓ ਹੈ ਇਹ। ਤੇ ਨਾਲ ਹੀ ਮੈਂ ਆਹ ਲਿਆ ਹੈਗਾ ਪਾਣੀ, ਚਿਲਡ ਵਾਟਰ, ਇਹਦੇ 'ਚ ਮੈਂ ਬਰਫ਼ ਪਾਈ ਹੋਈ ਹੈ। ਆਪਾਂ ਕਰਨਾ ਕੀ ਹੈਗਾ, ਆਪਾਂ ਇੱਕ ਗਲਾਸ ਲੈ ਲੈਣਾ। ਆ ਮੈਂ ਸਟੀਲ ਦਾ ਗਲਾਸ ਲੈ ਕੇ ਆਈ ਹਾਂ, ਐਦਾਂ ਦਾ ਇਹਦਾ ਹੈਗਾ ਥੱਲਾ। ਤੁਸੀਂ ਨਾ ਥੋੜ੍ਹਾ ਜਿਹਾ ਦੇਸੀ ਘਿਓ, ਪਿੱਤਲ ਦੀ ਥਾਲੀ ਜੇ ਹੋਵੇ ਤਾਂ ਜ਼ਿਆਦਾ ਬੈਟਰ ਹੈ, ਮੈਂ ਪਿੱਤਲ ਦੀ ਥਾਲੀ ਲਈ ਹੈ। ਵੈਸੇ ਤੁਸੀਂ ਸਟੀਲ ਦੀ ਥਾਲੀ 'ਚ ਵੀ ਕਰ ਸਕਦੇ ਹੋ ਜੇ ਪਿੱਤਲ ਨਹੀਂ ਤਾਂ। ਤਕਰੀਬਨ ਇੱਕ ਚਮਚਾ ਦੇਸੀ ਘਿਓ ਐਦਾਂ ਤੁਸੀਂ ਥਾਲੀ ਦੇ ਵਿੱਚ, ਪਲੇਟ ਦੇ ਵਿੱਚ ਪਾ ਲੈਣਾ, ਬਸ ਇੱਕੋ ਹੀ ਚਮਚਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਚਿਲਡ ਵਾਟਰ। ਤੇ ਉਸ ਤੋਂ ਬਾਅਦ ਤੁਸੀਂ ਇਹਦੇ ਗਲਾਸ ਦੇ ਥੱਲੇ ਨਾਲ ਇਸ ਨੂੰ ਐਦਾਂ ਬਸ ਮਲਣਾ ਸ਼ੁਰੂ ਕਰ ਦੇਣਾ। ਦੇਖੋ ਜੀ, ਹੁਣ ਇਹ ਜਿਹੜੀ ਕਰੀਮ ਬਣੀ ਹੈ, ਇਹਨੂੰ ਨਾ ਤੁਸੀਂ ਇਹਦੇ 'ਚ ਕੋਈ ਵੀ ਐਸੈਂਸ਼ੀਅਲ ਆਇਲ ਪਾ ਲਓ, ਉਹਦੇ ਨਾਲ ਉਹਦੀ ਜਿਹੜੀ ਖੁਸ਼ਬੂ ਹੈ ਉਸ ਤੇਲ ਦੀ ਹੋਏਗੀ। ਉਹ ਤੇਲ ਦੀ ਸਿਰਫ ਖੁਸ਼ਬੂ ਹੋਏਗੀ ਤੇ ਅਸਰ ਜਿਹੜਾ ਕਰਨਾ ਉਹ ਇਸ ਦੇਸੀ ਘਿਓ ਨੇ ਕਰਨਾ। ਇਹਨੂੰ ਤੁਸੀਂ ਓਵਰਨਾਈਟ ਵੀ ਲਾ ਕੇ ਰੱਖ ਸਕਦੇ ਹੋ ਤੇ ਕਿਉਂਕਿ ਸਮੈਲ ਨਹੀਂ ਕਰੇਗਾ। ਸਮੈਲ ਖਤਮ ਹੋ ਰਹੀ ਹੈ ਹੌਲੀ ਹੌਲੀ, ਹਲੇ ਆ ਰਹੀ ਹੈ ਕਿਉਂਕਿ ਮੈਂ ਦੋ ਟਾਈਮ ਹੀ ਇਹਨੂੰ ਇਸ ਤਰ੍ਹਾਂ ਕੀਤਾ ਸੀ, ਘੁਮਾਇਆ ਸੀ। ਇਹਨੂੰ ਤੁਸੀਂ ਘੱਟੋ ਘੱਟ 8-10 ਵਾਰੀ ਕਰੋਗੇ ਤਾਂ ਜਿਹੜੀ ਇਹਦੀ ਬਿਲਕੁਲ ਸਮੈਲ ਆ, ਜਿਹੜੀ ਦੇਸੀ ਘਿਓ ਦੀ ਜਿਹੜੀ ਫਰੈਗਰੈਂਸ ਹੁੰਦੀ ਹੈ, ਉਹ ਖਤਮ ਹੋ ਜਾਣੀ ਹੈ ਬਿਲਕੁਲ। ਤੇ ਤੁਹਾਨੂੰ ਇਹ ਬਿਲਕੁਲ ਹੀ ਨਹੀਂ ਲੱਗੂਗਾ ਕਿ ਤੁਸੀਂ ਦੇਸੀ ਘਿਓ ਲਾਇਆ। ਤੇ ਇਹਦੇ ਵਿੱਚ ਜਿਹੜਾ ਇਹਦਾ ਅਸਰ ਹੈਗਾ ਉਹ ਇੰਨਾ ਇਫੈਕਟਿਵ ਹੈ, ਤੁਸੀਂ ਪੂਰੀ ਰਾਤ ਇਹਨੂੰ ਲਾ ਸਕਦੇ ਹੋ। ਓਵਰਨਾਈਟ ਤੁਸੀਂ ਲਾ ਕੇ ਸੌਂ ਜਾਓ, ਸਵੇਰੇ ਉੱਠ ਕੇ ਆਪਣਾ ਫੇਸ ਦੇਖੋ, ਇੱਕਦਮ ਗਲੋਈ ਗਲੋਈ ਫੇਸ ਤੁਹਾਨੂੰ ਨਜ਼ਰ ਆਊਗਾ, ਜਿਹੜਾ ਕਿਸੇ ਵੀ ਕਰੀਮ ਨਾਲ ਨਹੀਂ ਹੁੰਦਾ।